ਮੈਂ doctor Ritika, as a blood bank incharge civil hospital Bathinda ਤੋਂ ਆਪਦੀ ਟੀਮ ਦੇ ਨਾਲ ਅੱਜ ਇੱਥੇ ਬੁਢਲਾਡਾ ਰਾਮਲੀਲਾ ਮੈਦਾਨ ਦੇ ਵਿੱਚ ਖੂਨਦਾਨ, ਵਿਸ਼ਾਲ ਖੂਨਦਾਨ ਕੈਂਪ ਜੋ ਆਯੋਜਿਤ ਕੀਤਾ ਗਿਆ ਹੈ ਨੇਕੀ ਫਾਊਂਡੇਸ਼ਨ ਵੱਲੋਂ, ਉੱਥੇ ਅਸੀਂ ਆਏ ਹਾਂ। ਅੱਜ ਅਸੀਂ 117ਵਾਂ ਜਨਮ ਦਿਨ ਮਨਾ ਰਹੇ ਹਾਂ ਸ਼ਹੀਦ ਭਗਤ ਸਿੰਘ ਜੀ ਦਾ ਔਰ ਇੱਥੇ ਸਾਨੂੰ 500 ਪਲੱਸ ਯੂਨਿਟਸ ਦੀ ਸੰਭਾਵਨਾ ਹੈ ਔਰ ਹਜੇ ਸਾਨੂੰ ਘੰਟਾ ਹੀ ਹੋਇਆ ਹੈ, ਅਸੀਂ 100 ਯੂਨਿਟ ਆਲਰੇਡੀ ਲੈ ਚੁੱਕੇ ਹਾਂ। ਇੱਥੋਂ ਦੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਫੀਮੇਲਸ ਦੇ ਵਿੱਚ ਵੀ ਓਨਾ ਹੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਹ ਸਾਡੇ ਨਾਲ ਹੈਗੇ ਹੈ। ਤੁਹਾਡਾ ਨਾਮ ਕੀ ਹੈ ਜੀ?
ਆਸ਼ਾ ਬਾਂਸਲ।
ਆਸ਼ਾ ਬਾਂਸਲ, ਇਹਨਾਂ ਨੇ ਪਹਿਲੀ ਵਾਰ ਖੂਨਦਾਨ ਕੀਤਾ ਹੈ ਤੇ ਮੈਂ ਅਪੀਲ ਕਰੂੰਗੀ ਕਿ ਇਦਾਂ ਹੀ ਸਾਰੇ ਉਤਸ਼ਾਹ ਨਾਲ ਡੋਨੇਟ ਕਰੋ ਤਾਂ ਕਿ ਜੋ ਲੋੜਵੰਦ ਹੈ ਉਹਨਾਂ ਨੂੰ ਖੂਨ ਦੀ ਨਾਲ ਹੈਲਪ ਮਿਲ ਸਕੇ।
ਨੇਕੀ ਫਾਊਂਡੇਸ਼ਨ ਵੱਲੋਂ ਬੁਢਲਾਡਾ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਬਲੱਡ ਕੈਂਪ ਜੋ ਲਗਾਇਆ ਗਿਆ ਹੈ, ਉਹ ਬਹੁਤ ਵਧੀਆ ਇਹਨਾਂ ਦੁਆਰਾ ਉਪਰਾਲਾ ਕੀਤਾ ਗਿਆ ਹੈ। ਬਲੱਡ ਡੋਨੇਸ਼ਨ ਜਿਹੜਾ ਇੱਕ ਐਸਾ ਕੰਮ ਹੈ, ਐਸਾ ਇੱਕ ਯੋਗਦਾਨ ਹੈ ਸਮਾਜ ਦੇ ਵਿੱਚ ਜਿਸ ਦਾ ਸਭ ਨੂੰ ਫਾਇਦਾ ਹੈ। ਜਿਹੜੇ ਕੋਈ ਲੋੜਵੰਦ ਨੇ, ਉਹਨਾਂ ਨੂੰ ਬਲੱਡ ਦੀ ਜਦੋਂ ਲੋੜ ਪੈਂਦੀ ਹੈ ਤਾਂ ਇਮੀਡੀਏਟਲੀ ਸਾਡੇ ਹਸਪੀਟਲ ਦੇ ਵਿੱਚੋਂ ਮਿਲਦਾ ਹੈ, ਪਰ ਹਸਪੀਟਲ ਨੂੰ ਲੋੜ ਹੈਗੀ, ਉਹ ਸਮਾਜ ਤੋਂ ਹੀ ਮਿਲਦਾ ਹੈ। ਤੇ ਸਮਾਜ ਦੇ ਵਿੱਚ ਸਾਡੇ ਜਿਹੜੇ ਆਪਣੇ ਲੋਕ ਨੇ, ਸਾਡੇ ਸਿਟੀਜ਼ਨਸ ਨੇ, ਇਹ ਇਹਦੇ ਨਾਲ ਜੇ ਜੁੜਨਗੇ ਤਾਂ ਕਦੀ ਵੀ ਕੋਈ ਐਮਰਜੈਂਸੀ ਪੈਂਦੀ ਹੈ ਕਿਸੇ ਨੂੰ ਵੀ, ਕਿਉਂਕਿ ਇਸ ਦੀ ਲੋੜ ਕਦੀ ਵੀ ਕਿਸੇ ਵੇਲੇ ਵੀ ਪੈ ਸਕਦੀ ਹੈ, ਤਾਂ ਜੇ ਲੋਕ ਇਸ ਨਾਲ ਜੁੜਨਗੇ, ਬਲੱਡ ਦੇਣਗੇ, ਤਾਂ ਹੀ ਅੱਗੇ ਨੂੰ ਜਦੋਂ ਲੋੜ ਪੈਗੀ ਉਹ ਲੈ ਵੀ ਸਕਣਗੇ। ਨਾਲ ਹੀ ਇਸ ਦੇ ਨਾਲ ਸਮਾਜ ਨੂੰ ਵੀ ਹਸਪੀਟਲ ਦੇ ਨਾਲ ਆਪਣੀ ਉਹਨਾਂ ਦੀ ਸਮਾਜ ਦੇ ਵਿੱਚ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਇੱਕ ਆਪਣੀ ਨੈਤਿਕ ਜ਼ਿੰਮੇਵਾਰੀ ਦਾ ਵੀ ਸਮਝ ਆਉਂਦੀ ਹੈ ਜੋ ਸਮਾਜ ਦੇ ਪ੍ਰਤੀ ਬਣਦੀ ਹੈ। ਸੋ ਇੱਕ ਵਾਰ ਫਿਰ ਮੈਂ ਨੇਕੀ ਫਾਊਂਡੇਸ਼ਨ ਨੂੰ ਬਹੁਤ ਵਧਾਈਆਂ ਦੇਣਾ ਕਿ ਬਾਕੀ ਦੀਆਂ ਸੰਸਥਾਵਾਂ, ਹੋਰ ਸੁਸਾਇਟੀਆਂ ਨੂੰ ਆਪਣੇ ਨਾਲ ਜੋੜ ਕੇ, ਕਲੱਬ ਨੂੰ ਜੋੜ ਕੇ ਇਹ ਜੋ ਅੱਜ ਕਰ ਰਹੇ ਨੇ ਬੁਢਲਾਡੇ ਦੇ ਵਿੱਚ, ਜਿੱਥੇ 300 ਤੋਂ ਵੱਧ ਡੋਨਰ ਹੁਣ ਤੱਕ ਆ ਚੁੱਕੇ ਨੇ, ਬਹੁਤ ਵਧੀਆ ਕੰਮ ਹੈ। ਧੰਨਵਾਦ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ 117ਵੇਂ ਜਨਮ ਦਿਨ ਤੇ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਇੱਕ ਮਹਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਇਲਾਕੇ ਬੁਢਲਾਡੇ ਦੇ ਸਮੂਹ ਕਲੱਬ, ਯੂਥ ਸਭਾਵਾਂ ਦੇ ਯੂਨਿਟ, NSS unit ਤੇ ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਨੇਗੇ। ਤੇ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਲੋਕਾਂ ਨੂੰ ਸ਼ੁਭ ਇੱਛਾਵਾਂ ਹੀ ਦਿੰਦੇ ਹਾਂ ਕਿ ਉਹ ਵੱਧ ਤੋਂ ਵੱਧ ਆ ਕੇ ਖੂਨਦਾਨ ਕਰਨ। ਤੇ ਨੇਕੀ ਫਾਊਂਡੇਸ਼ਨ ਹਮੇਸ਼ਾ ਹੀ ਲਗਾਤਾਰ 3 ਸਾਲ ਤੋਂ ਪੰਜਾਬ ਪੱਧਰ ਤੇ ਸਟੇਟ ਪੁਰਸਕਾਰ ਪ੍ਰਾਪਤ ਕਰਦੀ ਹੈ ਕਿ ਪੰਜਾਬ ਪੱਧਰ ਤੇ ਮੋਹਰੀ ਸੰਸਥਾ ਹੈਗੀ ਕਿ ਜਿਹੜੀ ਪੰਜਾਬ 'ਚ ਸਭ ਤੋਂ ਵੱਧ ਖੂਨਦਾਨ ਕਰਾਉਣ ਦੇ ਵਿੱਚ ਮੋਹਰੀ ਰੋਲ ਅਦਾ ਕਰ ਰਹੀ ਹੈ। ਤੇ ਅਸੀਂ ਤਾਂ ਹੀ ਸਫਲ ਹੈ ਕਿ ਜੇ ਸਾਡਾ ਸਮੁੱਚਾ ਇਲਾਕਾ ਤੇ ਕਲੱਬ, ਸਾਡੇ ਸਹਾਇਕ ਡਾਇਰੈਕਟਰ ਸਾਹਿਬਾਨ ਰਣਵੀਰ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਤੇ ਨੇਕੀ ਫਾਊਂਡੇਸ਼ਨ ਅਸੀਂ ਸਾਂਝੇ ਤੌਰ ਤੇ ਉਪਰਾਲਾ ਕਰ ਰਹੇ ਹਾਂ। ਧੰਨਵਾਦ ਜੀ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਜੋ ਅੱਜ ਖੂਨਦਾਨ ਕੈਂਪ ਇੱਥੇ ਬੁਢਲਾਡਾ ਵਿਖੇ ਲਗਾਇਆ ਜਾ ਰਿਹਾ ਹੈ, ਇਸ ਦੇ ਵਿੱਚ ਸਾਰੀਆਂ ਬੁਢਲਾਡੇ ਦੀਆਂ ਯੂਨੀਅਨਾਂ, ਸਾਰੇ ਕਲੱਬ, ਸਾਰੇ ਇਲਾਕੇ ਦੇ ਯੂਥ ਕਲੱਬ, ਸਾਰੇ ਇਲਾਕੇ ਦੇ ਜਿੰਨੇ ਰੈੱਡ ਰਿਬਨ ਕਲੱਬ ਨੇ ਕਾਲਜਾਂ ਦੇ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸਵੇਰ ਤੋਂ ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ ਬਲੱਡ ਡੋਨੇਟ ਕਰਨ ਲਈ। ਆਪਣੇ ਆਪ ਜਿਹੜੇ ਹੈਗੇ ਡੋਨਰ ਆ ਰਹੇ ਨੇ ਤੇ ਮੈਂ ਇਸ ਨੇਕ ਕਾਰਜ ਲਈ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਨੇਕੀ ਫਾਊਂਡੇਸ਼ਨ ਦਾ ਧੰਨਵਾਦ ਕਰਦਾ। ਯੁਵਕ ਸੇਵਾ ਵਿਭਾਗ ਵੱਲੋਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਜਿਹੜੇ ਇਸ ਕੈਂਪ ਨੂੰ ਆਯੋਜਿਤ ਕਰ ਰਹੇ ਨੇ। ਨੇਕੀ ਫਾਊਂਡੇਸ਼ਨ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਇਹੋ ਜਿਹੇ ਨੇਕ ਕਾਰਜ ਕੀਤੇ ਨੇ, ਸੋ ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.